ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗੁਰੂ ਰਾਮਦਾਸ ਮਹਾਰਾਜ ਜੀ ਦੇ ਸਮੇਂ ਸ੍ਰੀ ਅੰਮ੍ਰਿਤਸਰ ਦੇ ਵਿੱਚ ਇੱਕ ਬਹੁਤ ਗਰੀਬ ਪਰਿਵਾਰ ਰਹਿੰਦਾ ਹੈ। ਮਾਂ ਤੇ ਪੁੱਤਰ ਕੱਖਾਂ ਦੀ ਝੁੱਗੀ ਵਿੱਚ ਰਹਿੰਦੇ ਹਨ। ਮਾਂ ਮਜ਼ਦੂਰੀ ਕਰਦੀ ਹੈ ਤਾਂ ਘਰ ਦਾ ਗੁਜ਼ਾਰਾ ਚੱਲਦਾ ਹੈ। ਇੱਕ ਦਿਨ ਬੁੱਢੀ ਮਾਂ ਆਪਣੇ ਪੁੱਤਰ ਦੀ ਬਾਂਹ ਪਕੜਦੀ ਹੈ ਤੇ ਕਹਿੰਦੀ ਹੈ, ਪੁੱਤਰ, ਮੇਰੇ ਕੋਲ ਹੁਣ ਲੋਕਾਂ ਦਾ ਭਾਰ ਨਹੀਂ ਚੁੱਕਿਆ ਜਾਂਦਾ, ਤੂੰ ਕੋਈ ਕੰਮ ਕਰ ਲਿਆ ਕਰ। ਉਹ ਕਹਿੰਦਾ, ਮਾਂ, ਮੈਂ ਕਿਹੜਾ ਕੰਮ ਕਰਾਂਗਾ, ਮੈਨੂੰ ਤਾਂ ਇੰਨਾ ਹੀ ਪਤਾ ਹੈ ਤੂੰ ਥੈਲੇ ਵਿੱਚ ਕਿਤਾਬਾਂ ਪਾ ਦਿੰਦੀ ਹੈ ਤੇ ਮੈਂ ਵਿਦਿਆਲੇ ਚਲਾ ਜਾਂਦਾ ਹਾਂ, ਕੀ ਕਰਾਂਗਾ? ਮਾਂ ਕਹਿੰਦੀ, ਪੁੱਤਰ, ਮੈਂ ਤੈਨੂੰ ਛੋਲੇ ਉਬਾਲ ਦਿਆ ਕਰਾਂਗੀ ਤੇ ਤੂੰ ਟੋਕਰੀ ਵਿੱਚ ਪਾ ਕੇ ਵੇਚ ਆਇਆ ਕਰੀਂ, ਇਸ ਤਰ੍ਹਾਂ ਗੁਜ਼ਾਰਾ ਕਰ ਲਿਆ ਕਰਾਂਗੇ। ਅੱਜ ਮਾਂ ਨੇ ਛੋਲੇ ਉਬਾਲੇ ਤੇ ਟੋਕਰੀ ਵਿੱਚ ਪਾ ਕੇ ਛੋਟੇ ਜਿਹੇ ਬੱਚੇ ਦੇ ਸਿਰ ਤੇ ਰੱਖ ਦਿੱਤੇ। ਕਹਿੰਦੀ, ਪੁੱਤਰ, ਜਾ ਵੇਚ ਕੇ ਆ। ਉਹ ਕਹਿੰਦਾ, ਮਾਂ, ਕਿਹੜੇ ਬਾਜ਼ਾਰ ਵਿੱਚ, ਕਿਹੜੀ ਗਲੀ, ਕਿਹੜੇ ਚੌਕ ਵਿੱਚ ਖਲੋਵਾਂ? ਮਾਂ ਸਿਆਣੀ ਸੀ, ਕਹਿੰਦੀ, ਜੇ ਗਰੀਬੀ ਕੱਟ ਸਕਦਾ ਹੈ ਤਾਂ ਗੁਰੂ ਕੱਟ ਸਕਦਾ ਹੈ। ਕਹਿੰਦੀ, ਪੁੱਤਰ, ਤੂੰ ਇੰਜ ਕਰ, ਸ੍ਰੀ ਦਰਬਾਰ ਸਾਹਿਬ ਦੇ ਸਾਹਮਣੇ ਖਲੋ ਕੇ ਛੋਲੇ ਵੇਚਿਆ ਕਰ, ਬਹੁਤ ਸੰਗਤ ਆਉਂਦੀ ਹੈ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਨ, ਉੱਥੇ ਤੇਰੇ ਛੋਲੇ ਬਹੁਤ ਵਿਕਿਆ ਕਰਨਗੇ। ਗੁਰੂ ਪਿਆਰਿਓ, ਛੋਟਾ ਜਿਹਾ ਬੱਚਾ ਸ੍ਰੀ ਦਰਬਾਰ ਸਾਹਿਬ ਦੇ ਸਾਹਮਣੇ ਥੱਲੇ ਬੋਰੀ ਵਿਛਾਉਂਦਾ ਹੈ ਤੇ ਅੱਗੇ ਟੋਕਰੀ ਰੱਖ ਕੇ ਆਵਾਜ਼ਾਂ ਮਾਰਦਾ ਹੈ, ਛੋਲੇ ਲੈ ਲਓ, ਛੋਲੇ ਲੈ ਲਓ। ਅੱਜ ਗੁਰੂ ਰਾਮਦਾਸ ਮਹਾਰਾਜ ਜੀ ਸ੍ਰੀ ਦਰਬਾਰ ਸਾਹਿਬ ਦੇ ਅੰਦਰੋਂ ਬਾਹਰ ਨੂੰ ਆ ਰਹੇ ਹਨ। ਜਦੋਂ ਮਹਾਰਾਜ ਦਰਸ਼ਨੀ ਡਿਉਢੀ ਵਿੱਚ ਆਏ ਤਾਂ ਇੱਕ ਤੋਤਲੀ ਜਿਹੀ ਆਵਾਜ਼ ਕੰਨਾਂ ਵਿੱਚ ਪੈ ਰਹੀ ਹੈ, ਛੋਲੇ ਲੈ ਲਓ। ਜਦੋਂ ਗੁਰੂ ਜੀ ਝੱਟ ਦੇਣੀ ਬਾਹਰ ਆਏ ਤਾਂ ਕੀ ਵੇਖਦੇ ਹਨ, ਉਹ ਸਾਹਮਣੇ ਇੱਕ ਗਰੀਬੜਾ ਜਿਹਾ ਬੱਚਾ ਪਾਟੇ ਪੁਰਾਣੇ ਮੈਲੇ ਕੱਪੜੇ ਗਲ ਵਿੱਚ ਤੇ ਹੇਠਾਂ ਬੋਰੀ ਤੇ ਬੈਠਾ ਆਵਾਜ਼ਾਂ ਮਾਰਦਾ, ਛੋਲੇ ਲੈ ਲਓ। ਜਦੋਂ ਗੁਰੂ ਜੀ ਨੇ ਵੇਖਿਆ ਤਾਂ ਮਹਾਰਾਜ ਟਿਕਟਿਕੀ ਲਾ ਕੇ ਇਹਦੇ ਵੱਲ ਵੇਖੀ ਜਾਂਦੇ ਹਨ ਤੇ ਨਾਲੇ ਖੜੇ ਸੋਚੀ ਜਾਂਦੇ ਹਨ, ਐ ਗੁਰੂ ਰਾਮਦਾਸ, ਇਸ ਬੱਚੇ ਵੱਲ ਵੇਖ ਕੇ ਤੁਹਾਨੂੰ ਕੀ ਯਾਦ ਆ ਗਿਆ?
ਤੁਸੀਂ ਕੀ ਸੋਚ ਰਹੇ ਹੋ? ਹਾਂ ਗੁਰੂ ਪਿਆਰਿਓ, ਬਚਪਨ ਦੀ ਉਮਰ, ਸਿਰ ਤੋਂ ਮਾਂ ਪਿਓ ਦਾ ਸਾਇਆ ਉੱਠ ਗਿਆ। ਗੁਰੂ ਰਾਮਦਾਸ ਮਹਾਰਾਜ ਆਪ ਵੀ ਇਸੇ ਤਰ੍ਹਾਂ ਛੋਲੇ ਵੇਚਿਆ ਕਰਦੇ ਸਨ। ਅੱਜ ਜਦੋਂ ਗਰੀਬੜੇ ਜਿਹੇ ਬੱਚੇ ਨੂੰ ਆਵਾਜ਼ਾਂ ਮਾਰਦਾ ਵੇਖਿਆ ਨਾ, ਤਾਂ ਗੁਰੂ ਜੀ ਨੂੰ ਸਾਰਾ ਆਪਣਾ ਸਮਾਂ ਯਾਦ ਆ ਗਿਆ। ਮੈਂ ਵੀ ਕਦੇ ਸਿਰ ਤੇ ਰੱਖ ਕੇ ਟੋਕਰੀ ਇਸੇ ਤਰ੍ਹਾਂ ਆਵਾਜ਼ਾਂ ਮਾਰਦਾ ਹੁੰਦਾ ਸੀ, ਛੋਲੇ ਲੈ ਲਓ। ਕਿਹਦਾ ਜੀ ਕਰਦਾ ਹੈ ਛੋਟੇ ਜਿਹੇ ਬੱਚੇ ਨੂੰ ਇੰਜ ਬਸਤੀ ਵਿੱਚ ਬਿਠਾ ਦੇ? ਇਹ ਵੀ ਮੇਰੇ ਵਾਂਗ ਡਾਢਾ ਦੁੱਖਾਂ ਵਿੱਚ ਘਿਰਿਆ ਹੋਵੇਗਾ। ਇਸ ਤਰ੍ਹਾਂ ਸੋਚਦੇ ਸੋਚਦੇ ਗੁਰੂ ਮਹਾਰਾਜ ਇਹਦੇ ਕੋਲ ਚਲੇ ਗਏ ਤੇ ਪੁੱਛਿਆ, ਕਿਉਂ ਭਾਈ, ਕੀ ਨਾਮ ਹੈ? ਝੱਟ ਦੇਣੀ ਉੱਠ ਕੇ ਖਲੋ ਗਿਆ। ਕਿੰਨੇ ਪੈਸੇ ਵੱਟ ਲੈਂਦਾ ਹੈ? ਝੱਟ ਦੇਣੀ ਨੀਵਾਂ ਹੋਇਆ, ਬੋਰੀ ਦੇ ਥੱਲਿਓਂ ਪੈਸੇ ਕੱਢਦਾ ਹੈ ਤੇ ਗਿਣਤੀ ਕਰਕੇ ਕਹਿੰਦਾ, ਮਹਾਰਾਜ ਜੀ, ਇੰਨੇ ਕੁ ਵੱਟੇ ਹਨ। ਮਹਾਰਾਜ ਨੇ ਕਿਹਾ, ਲਿਆ ਮੈਨੂੰ ਦੇ ਦੇ। ਜਦੋਂ ਗੁਰੂ ਰਾਮਦਾਸ ਮਹਾਰਾਜ ਜੀ ਨੇ ਹੱਥ ਕੀਤਾ ਨਾ, ਮੈਨੂੰ ਦੇ ਦੇ, ਇਹਨੇ ਇੱਕ ਵਾਰੀ ਨਹੀਂ ਸੋਚਿਆ, ਸਾਰੇ ਪੈਸੇ ਗੁਰੂ ਜੀ ਦੇ ਹੱਥ ਤੇ ਰੱਖ ਦਿੱਤੇ ਤੇ ਮੋਢੇ ਤੇ ਬੋਰੀ ਰੱਖੀ, ਟੋਕਰੀ ਚੁੱਕੀ ਘਰ ਨੂੰ ਚਲਿਆ ਗਿਆ। ਇਧਰੋਂ ਮਾਂ ਉਡੀਕਦੀ ਹੈ, ਹੁਣੇ ਮੇਰਾ ਪੁੱਤਰ ਆਏਗਾ, ਕੁਝ ਖਾਣ ਵਾਸਤੇ ਲੈ ਆਵਾਂਗੇ। ਘਰ ਆਇਆ ਹੈ, ਮਾਂ ਕਹਿੰਦੀ, ਪੁੱਤਰ ਲਿਆ ਪੈਸੇ, ਕੁਝ ਖਾਣ ਨੂੰ ਲੈ ਆਵਾਂ। ਉਹ ਦੱਸਦਾ ਨਹੀਂ ਆਪਣੀ ਮਾਂ ਨੂੰ, ਸੋਚਦਾ ਹੈ ਮੇਰੀ ਮਾਂ ਮੈਨੂੰ ਡਾਂਟੇਗੀ, ਤੈਨੂੰ ਘਰ ਦਾ ਹਾਲ ਨਹੀਂ ਪਤਾ। ਮਾਂ ਕਹਿੰਦੀ, ਪੁੱਤਰ ਅੱਜ ਪੈਸੇ ਦੇਣ ਨੂੰ ਤੇਰਾ ਦਿਲ ਨਹੀਂ ਕਰਦਾ। ਡਰਦਾ ਡਰਦਾ ਦੱਸਦਾ ਹੈ, ਕਹਿੰਦਾ, ਮਾਂ ਅੱਜ ਮੇਰੀ ਛਾਬੀ ਤੇ ਗੁਰੂ ਰਾਮਦਾਸ ਆਏ ਸਨ ਤੇ ਅੱਜ ਦੇ ਪੈਸੇ ਉਹ ਲੈ ਗਏ। ਮਾਂ ਕਹਿੰਦੀ, ਪੁੱਤਰ ਤੇਰੀ ਛਾਬੀ ਤੇ ਗੁਰੂ ਰਾਮਦਾਸ, ਅਮੀਰਾਂ ਦੀਆਂ ਐਡੀਆਂ ਐਡੀਆਂ ਦੁਕਾਨਾਂ ਤੇ ਗੁਰੂ ਜੀ ਤੇਰੀ ਛਾਬੀ ਤੇ ਆਉਣ ਖਲੋਤੇ। ਕਹਿੰਦਾ, ਹਾਂ ਮਾਂ, ਆਏ ਸਨ। ਮਾਂ ਨੇ ਬੱਚੇ ਨੂੰ ਘੁੱਟ ਕੇ ਛਾਤੀ ਨਾਲ ਲਾਇਆ ਤੇ ਕਿਹਾ, ਚੰਗਾ ਕੀਤਾ ਤੂੰ ਦੇ ਦਿੱਤੇ ਪੈਸੇ। ਦੂਜੇ ਦਿਨ ਛੋਲੇ ਤਿਆਰ ਕਰਦੀ ਹੈ ਤੇ ਟੋਕਰੀ ਵਿੱਚ ਪਾ ਕੇ ਫਿਰ ਦਿੰਦੀ ਹੈ। ਇਹਨੇ ਸਾਰਾ ਦਿਨ ਛੋਲੇ ਵੇਚੇ। ਜਦੋਂ ਪਈ ਸ਼ਾਮ, ਫਿਰ ਗੁਰੂ ਰਾਮਦਾਸ ਮਹਾਰਾਜ ਜੀ ਆ ਗਏ ਤੇ ਕਿਹਾ, ਕਿਉਂ ਭਾਈ, ਕਿੰਨੇ ਪੈਸੇ ਵੱਟੇ ਹਨ? ਕਹਿੰਦਾ, ਮਹਾਰਾਜ ਆਹ ਇੰਨੇ ਕੁ ਵੱਟੇ ਹਨ।
ਅੱਜ ਵੀ ਪੈਸੇ ਲੈ ਗਏ ਮਹਾਰਾਜ, ਤੇ ਇਹ ਚਲਾ ਗਿਆ ਖਾਲੀ ਘਰ ਨੂੰ। ਮਾਂ ਕਹਿੰਦੀ, ਪੁੱਤਰ, ਕੱਲ੍ਹ ਤੂੰ ਰੱਜ ਕੇ ਨਹੀਂ ਖਾਧਾ ਸੀ, ਲਿਆ ਪੈਸੇ ਲੈ ਆਵਾਂ ਕੁਝ, ਸਵੇਰ ਦਾ ਭੁੱਖਾ ਹੈ। ਕਹਿੰਦਾ, ਮਾਂ, ਅੱਜ ਗੁਰੂ ਰਾਮਦਾਸ ਫੇਰ ਆਏ ਸਨ, ਅੱਜ ਦੇ ਪੈਸੇ ਫੇਰ ਲੈ ਗਏ। ਗੁਰੂ ਪਿਆਰਿਓ, ਸਾਖੀਕਾਰ ਲਿਖਦਾ ਹੈ, ਅੱਜ ਇਹਦੇ ਘਰ ਵਿੱਚ ਇੰਨਾ ਵੀ ਆਟਾ ਨਹੀਂ ਕਿ ਦੋ ਚਾਰ ਫੁਲਕੇ ਬਣ ਜਾਣ। ਮਾਂ ਅੰਦਰ ਜਾਂਦੀ ਹੈ, ਪਾਣੀ ਦਾ ਕਟੋਰਾ ਭਰ ਕੇ ਲਿਆਉਂਦੀ ਹੈ। ਕਹਿੰਦੀ, ਪੁੱਤਰ, ਪ੍ਰਸਾਦਾ ਨਾ ਮਿਲੇ ਤਾਂ ਪਾਣੀ ਰੱਜ ਕੇ ਪੀ ਲਈਦਾ ਹੈ। ਜਿਨ੍ਹਾਂ ਗਰੀਬੀ ਵੇਖੀ ਹੈ ਉਹਨਾਂ ਨੂੰ ਇਸ ਗੱਲ ਦਾ ਪਤਾ ਹੈ, ਪ੍ਰਸਾਦਾ ਘੱਟ ਛਕਣਾ ਤੇ ਪਾਣੀ ਰੱਜ ਕੇ ਪੀ ਲਈਦਾ। ਅੱਜ ਮਾਂ ਤੇ ਪੁੱਤਰ ਪੇਟ ਤੋਂ ਭੁੱਖੇ ਹਨ, ਪਰ ਗੁਰੂ ਦੇ ਪਿਆਰ ਵਿੱਚ ਭੁੱਖੇ ਨਹੀਂ। ਜਦੋਂ ਸਵੇਰੇ ਛੋਲੇ ਤਿਆਰ ਕਰਕੇ ਟੋਕਰੀ ਵਿੱਚ ਪਾਏ ਤੇ ਤੁਰਨ ਲੱਗਾ ਤਾਂ ਮਾਂ ਕਹਿੰਦੀ, ਪੁੱਤਰ, ਮਨ ਨਾ ਮੈਲਾ ਕਰ ਲਈਂ, ਕਿਤੇ ਭਾਵਨਾ ਵਿੱਚ ਕੋਈ ਤਰੇੜ ਨਾ ਆਉਣ ਦੇਈਂ, ਅੱਜ ਦੇ ਪੈਸੇ ਵੀ ਦੇ ਆਈਂ ਮਹਾਰਾਜ ਜੀ ਨੂੰ। ਐ ਮੇਰੇ ਪੁੱਤਰ, ਉਹ ਤਾਂ ਆਪ ਰਾਜੇ ਹਨ, ਉਹ ਤਾਂ ਆਪ ਦਾਤਾ ਹੈ। ਉਸ ਦਾਤੇ ਨੂੰ ਸਾਡੇ ਗਰੀਬਾਂ ਦੇ ਟਕਿਆਂ ਦੀ ਕਿਹੜੀ ਲੋੜ ਪਈ ਹੈ? ਮੈਨੂੰ ਲੱਗਦਾ ਹੈ ਆਪਣੀ ਗਰੀਬੀ ਮੁੱਕਣ ਵਾਲੀ ਹੈ। ਉਹ ਤਾਂ ਦਾਤਾ ਹੈ, ਉਹਨੇ ਸਾਡੇ ਗਰੀਬਾਂ ਦੇ ਟਕੇ ਕੀ ਕਰਨੇ ਹਨ? ਭਾਵਨਾ ਵਿੱਚ ਕੋਈ ਫਰਕ ਨਾ ਆਉਣ ਦੇਈਂ, ਦੇ ਦੇਈਂ ਪੈਸੇ। ਉਹਨੇ ਸਾਰਾ ਦਿਨ ਛੋਲੇ ਵੇਚੇ, ਅੱਜ ਮਹਾਰਾਜ ਆਏ ਨਹੀਂ। ਮਾਂ ਮੇਰੀ ਕਹਿੰਦੀ ਸੀ ਪੈਸੇ ਦੇ ਕੇ ਆਈਂ। ਗੁਰੂ ਪਿਆਰਿਓ, ਉਸ ਬੱਚੇ ਨੇ ਮੋਢੇ ਤੇ ਰੱਖੀ ਬੋਰੀ, ਹੱਥ ਵਿੱਚ ਚੁੱਕੀ ਟੋਕਰੀ, ਪਰਕਰਮਾ ਵਿੱਚ ਚਲਾ ਗਿਆ। ਛੋਟਾ ਜਿਹਾ ਬੱਚਾ ਕਿਸੇ ਨੂੰ ਪੁੱਛਦਾ ਨਹੀਂ, ਸਾਰਿਆਂ ਨੂੰ ਪਰੇ ਕਰਦਾ ਹੈ ਤੇ ਜਾ ਕੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਤੇ ਮੱਥਾ ਟੇਕਦਾ ਹੈ ਤੇ ਕਹਿੰਦਾ, ਮਹਾਰਾਜ, ਅੱਜ ਤੁਸੀਂ ਆਏ ਕਿਉਂ ਨਹੀਂ? ਗੁਰੂ ਜੀ ਕਹਿੰਦੇ, ਕਿੰਨੇ ਕੁ ਪੈਸੇ ਵੱਟੇ ਹਨ? ਤਾਂ ਬੋਝੇ ਵਿੱਚੋਂ ਕੱਢੇ ਪੈਸੇ ਤੇ ਕਿਹਾ, ਇੰਨੇ ਕੁ ਮਹਾਰਾਜ। ਗੁਰੂ ਜੀ ਡਾਂਟਦੇ ਹਨ, ਕਹਿੰਦੇ, ਤੈਨੂੰ ਛਾਬੀ ਨਹੀਂ ਲਾਉਣੀ ਆਉਂਦੀ, ਕੱਲ੍ਹ ਹੋਰ ਘੱਟ, ਅੱਜ ਹੋਰ ਘੱਟ। ਹੱਥ ਜੋੜ ਕੇ ਕਹਿੰਦਾ, ਮਹਾਰਾਜ, ਪਹਿਲੇ ਦਿਨ ਦੇ ਪੈਸੇ ਵੀ ਤੁਸੀਂ ਲੈ ਲਏ, ਦੂਜੇ ਦਿਨ ਦੇ ਵੀ ਲੈ ਲਏ, ਥੋੜ੍ਹੇ ਜਿਹੇ ਛੋਲੇ ਬਚੇ ਸਨ, ਅੱਜ ਇੰਨਿਆਂ ਕੁ ਪੈਸਿਆਂ ਦੇ ਵਿਕ ਗਏ। ਗੁਰੂ ਜੀ ਦੇ ਚਰਨਾਂ ਵਿੱਚ ਰੱਖਦਾ ਹੈ ਪੈਸੇ ਤੇ ਉੱਠ ਕੇ ਤੁਰਨ ਲੱਗਾ। ਇੱਕ ਵਚਨ ਬੋਲਦਾ ਹੈ, ਤੋਤਲੀ ਜਿਹੀ ਆਵਾਜ਼ ਨਾਲ ਛੋਟੇ ਜਿਹੇ ਬੱਚੇ ਨੇ ਜਦ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਇਹ ਬਚਨ ਬੋਲੇ ਤਾਂ ਉਹਨਾਂ ਬੋਲਾਂ ਨੇ ਮਹਾਰਾਜ ਜੀ ਨੂੰ ਮੋਹ ਲਿਆ ਸੀ। ਕੀ ਕਹਿੰਦਾ ਹੈ? ਕਹਿੰਦਾ, ਦਾਤਿਆ, ਦਿਲ ਤਾਂ ਬਹੁਤ ਕਰਦਾ ਹੈ ਤੈਨੂੰ ਵੱਧ ਤੋਂ ਵੱਧ ਪੈਸੇ ਵੱਟ ਕੇ ਦੇਵਾਂ। ਐ ਮਹਾਰਾਜ, ਗਰੀਬੀ ਅੱਗੇ ਮੇਰਾ ਜ਼ੋਰ ਨਹੀਂ ਚੱਲਦਾ। ਦਿਲ ਬੜਾ ਕਰਦਾ ਹੈ ਤੈਨੂੰ ਪੈਸੇ ਵੱਧ ਵੱਟ ਦਿਆਂ। ਗੁਰੂ ਮਹਾਰਾਜ ਕਹਿੰਦੇ, ਨਾ ਵੇ, ਤੂੰ ਤਾਂ ਬਹੁਤ ਅਮੀਰ ਹੈ। ਕਹਿੰਦਾ, ਨਹੀਂ ਮਹਾਰਾਜ, ਮੈਂ ਗਰੀਬ ਹਾਂ। ਮਹਾਰਾਜ ਕਹਿੰਦੇ, ਨਹੀਂ, ਤੂੰ ਬਹੁਤ ਅਮੀਰ ਹੈ। ਜਦੋਂ ਮਹਾਰਾਜ ਨੇ 3-4 ਵਾਰ ਆਖਿਆ ਤੂੰ ਅਮੀਰ ਹੈ, ਤਾਂ ਫਿਰ ਉਸ ਤੋਂ ਰਿਹਾ ਨਾ ਗਿਆ। ਭਰੇ ਹੋਏ ਗਲੇ ਨਾਲ ਕਹਿੰਦਾ, ਮਹਾਰਾਜ, 3 ਦਿਨ ਤੋਂ ਮਾਂ ਵੀ ਭੁੱਖੀ ਬੈਠੀ ਹੈ, ਪਾਉਣ ਨੂੰ ਕੱਪੜਾ ਨਹੀਂ, ਖਾਣ ਨੂੰ ਰੋਟੀ ਨਹੀਂ। ਕੋਈ ਅਮੀਰ ਇਸ ਤਰ੍ਹਾਂ ਦੇ ਹੁੰਦੇ ਹਨ? ਇਹ ਤਾਂ ਕੋਈ ਅਮੀਰੀ ਨਹੀਂ ਨਾ ਹੈ। ਮਾਂ ਮੇਰੇ ਵੱਲ ਵੇਖਦੀ ਰਹਿੰਦੀ ਹੈ, ਕੁਝ ਪੈਸੇ ਵੱਟ ਕੇ ਲਿਆਵੇਗਾ। ਤਦ ਮਹਾਰਾਜ ਉੱਠ ਖਲੋਤੇ ਤੇ ਬੱਚੇ ਕੋਲ ਆ ਕੇ ਉਹਦੇ ਸਿਰ ਤੇ ਆਪਣਾ ਹੱਥ ਰੱਖਦੇ ਹਨ ਤੇ ਬਚਨ ਕਰਦੇ ਹਨ। ਕਹਿੰਦੇ, ਸੋਮਾ ਸਾਹ, ਸਾਹਾਂ ਦਾ ਸਾਹ ਬੇਪਰਵਾਹ, ਓਏ ਤੂੰ ਐਡਾ ਵੱਡਾ ਸਾਹ ਹੋਏਗਾ, ਦੁਨੀਆ ਦੇ ਵੱਡੇ ਵੱਡੇ ਸਾਹ ਤੇਰੇ ਅੱਗੇ ਝੁਕਣਗੇ। ਗੁਰੂ ਪਿਆਰਿਓ, ਫਿਰ ਗੁਰੂ ਰਾਮਦਾਸ ਮਹਾਰਾਜ ਕਹਿ ਦੇਣ ਤਾਂ ਦਿਨ ਨਾ ਬਦਲ ਜਾਣ, ਅੱਜ ਹੋਰ ਕੱਲ੍ਹ ਹੋਰ। ਉਹਦੀਆਂ ਛੋਲੇ ਦੀਆਂ ਟੋਕਰੀਆਂ ਨੂੰ ਐਸੇ ਭਾਗ ਲੱਗਣ ਲੱਗ ਪਏ। ਇੱਕ ਦਿਨ ਆਇਆ, ਉਹ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਸਭ ਤੋਂ ਅਮੀਰ ਬੰਦਾ ਸੋਮਾ ਸਾਹ ਹੋਇਆ। ਲੋਕ ਉਹਨੂੰ ਸਾਹ ਜੀ ਕਰਕੇ ਬੁਲਾਉਣ ਲੱਗ ਪਏ। ਜਿਹੜੇ ਦੁਕਾਨਦਾਰ ਉਹਨੂੰ ਛੋਲਿਆਂ ਦੀ ਟੋਕਰੀ ਲੈ ਕੇ ਆਪਣੀ ਦੁਕਾਨ ਦੇ ਅੱਗੇ ਨਹੀਂ ਸੀ ਖਲੋਣ ਦਿੰਦੇ, ਅੱਜ ਜਦੋਂ ਉਹ ਘਰੋਂ ਤੁਰਦਾ ਨਾ ਤੇ ਦੁਕਾਨਦਾਰ ਉੱਠ ਕੇ ਖਲੋ ਜਾਂਦੇ ਕਿ ਸਾਹ ਜੀ ਆ ਰਹੇ ਹਨ। ਦੇਖੋ ਗੁਰੂ ਪਿਆਰਿਓ, ਕੈਸੀ ਬਖਸ਼ੀਸ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ। ਸਾਖੀਕਾਰ ਵੀ ਜਦੋਂ ਸਾਖੀ ਲਿਖਦੇ ਹਨ ਤਾਂ ਉਹਦੀ ਸਾਖੀ ਤੇ ਵੀ ਸਾਹ ਜੀ ਲਿਖਦੇ ਹਨ। ਕੈਸੀਆਂ ਬਖਸ਼ੀਸਾਂ ਜਿਹੜੇ ਗੁਰੂ ਨਾਲ ਰਿਸ਼ਤੇਦਾਰੀ ਗੰਢਦੇ ਹਨ। ਅੱਜ ਵੀ ਉਹਨਾਂ ਦੇ ਪਰਿਵਾਰ ਦੇ ਸਦੱਸੇ ਜਿਹੜੇ ਵਸਦੇ ਹਨ, ਲੋਕੀ ਅੱਜ ਵੀ ਉਹਨਾਂ ਨੂੰ ਸਾਹ ਜੀ ਕਰਕੇ ਬੁਲਾਉਂਦੇ ਹਨ। ਗੁਰੂ ਪਿਆਰਿਓ, ਇੱਕ ਰਸਤੇ ਵਿੱਚ ਛੋਲੇ ਵੇਚਣ ਵਾਲੇ ਦਾ ਪਰਿਵਾਰ ਅੱਜ ਐਡਾ ਅਮੀਰ ਹੈ ਕਿ ਉਹਨਾਂ ਦੇ ਸਦੱਸੇ ਦੇਸਾਂ ਵਿਦੇਸ਼ਾਂ ਵਿੱਚ ਵੀ ਅਰਬਪਤੀ ਹਨ। ਕਿਸੇ ਗੱਲ ਦੀ ਕੋਈ ਘਾਟ ਨਹੀਂ। ਅੱਜ ਵੀ ਉਹ ਗੁਰੂ ਘਰ ਨਾਲ ਬੜੇ ਹੀ ਪ੍ਰੇਮ ਤੇ ਪਿਆਰ ਨਾਲ ਜੁੜੇ ਹੋਏ ਹਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ dhan guru ramdas ji ਲਿਖਣਾ। ਜੇ ਮੇਰੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਆਪ ਸਭਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।